PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਅ, ਪਿੰਡ ਗਹਿਲ ਮਜਾਰੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ, ਜਿਹੜਾ ਬੰਗਾ ਤੋਂ ਅ, ਮੁਕੰਦਪੁਰ ਰੋਡ ਦੇ ਉੱਪਰ ਪੈ ਜਾਂਦਾ ਹੈ, ਅ, ਉੱਥੇ ਪਹੁੰਚੇ ਹਾਂ। ਉਹ ਪਹੁੰਚਣ ਦਾ ਕਾਰਨ ਹੈ ਕਿ ਇੱਥੇ ਇੱਕ ਜਿਹੜੇ ਅਗਾਂਹ ਵਧੂ ਜਿਹੜੇ ਹੈਗੇ ਆ ਕਿਸਾਨ ਚਰਨਜੀਤ ਸਿੰਘ ਝੱਜ, ਉਹਨਾਂ ਦੀ ਜਿਹੜੀ ਆ ਉਹਨਾਂ ਨੇ ਵੇਲਣਾ ਲਾਇਆ ਹੋਇਆ ਇੱਥੇ ਗੁੜ ਦਾ, ਜਿਨ੍ਹਾਂ ਦੇ ਵਿੱਚ ਜਿਹੜੇ ਆਪਣੇ ਆਪ ਦੱਸਦੇ ਆ ਕਿ ਉਹਨਾਂ ਦੀ ਸੌ ਪਰਸੈਂਟ ਜਿਹੜੀ ਆ ਸ਼ੁੱਧਤਾ ਹੈ ਗੁੜ ਦੇ ਵਿੱਚ। ਇਹਨਾਂ ਦਾ ਗੁੜ ਜਿਹੜਾ ਹੈ ਦੇਸ਼ਾਂ ਵਿਦੇਸ਼ਾਂ ਤੱਕ ਵੀ ਜਾਂਦਾ ਹੈ ਤੇ ਹੁਣ ਵੀ ਮੈਂ ਦੇਖਦਾ ਕਿ ਆ ਮਾਨਸਾ ਤੋਂ ਵੀ ਵੀਰ ਆਏ ਹੋਏ ਹੈ। ਅ, ਸੋ ਇੱਥੇ ਡੀਸੀ ਸਾਹਿਬ ਅ, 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 ਜਿਹੜੇ ਸਾਡੇ ਨਵਾਂ ਸ਼ਹਿਰ ਤੋਂ ਡੀਸੀ ਸਾਹਿਬ ਨੇ ਅ, ਨਵਜੋਤਪਾਲ ਸਿੰਘ ਰੰਧਾਵਾ ਜੀ, ਉਹ ਵੀ ਇੱਥੇ ਅ, ਪਹੁੰਚ ਰਹੇ ਨੇ। ਤੁਹਾਡੀ ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਉਹ ਵੀ ਇਹਨਾਂ ਦਾ ਪ੍ਰੋਜੈਕਟ ਦੇਖਣ ਆਏ ਆ, ਇਹਨਾਂ ਦੀ ਅ, ਸਾਰਾ ਅ, ਬਣਤਰ ਦੇਖਣ ਆਏ ਆ ਕਿ ਕਿੱਦਾਂ ਇਹ ਕਿਸ ਤਰ੍ਹਾਂ ਇਹ ਗੁੜ ਤਿਆਰ ਕੀਤਾ ਜਾਂ ਇੰਨੀ ਡਿਮਾਂਡ ਕਿਉਂ ਹੈ। ਜਿੱਦਾਂ ਹੁਣ ਮੈਂ ਅ, ਝੱਜ ਸਾਹਿਬ ਨੂੰ ਪੁੱਛਿਆ ਵੀ ਆ ਕਿ ਅ, ਹੁਣ ਜਿਹੜਾ ਇਸ ਵੇਲੇ ਭਾਵੇਂ ਸੀਜ਼ਨ ਹੈਗਾ ਗੁੜ ਦਾ, ਪਰੰਤੂ ਫਿਰ ਵੀ ਉਹਨਾਂ ਕੋਲ ਗੁੜ ਹੈ ਨਹੀਂ, ਕਿਉਂਕਿ ਅ, ਉਹ ਇਹ ਇਸ ਇਸ ਗੁੜ ਦੀ ਡਿਮਾਂਡ ਹੀ ਇੰਨੀ ਹੈ। ਸੋ ਅਸੀਂ ਝੱਜ ਸਾਹਿਬ ਨਾਲ ਵੀ ਗੱਲ ਕਰਾਂਗੇ ਕਿ ਤੁਹਾਡੇ ਕੋਲ ਇਹ ਟੈਕਨੀਕ ਕਿੱਥੋਂ ਆਈ ਹੈ, ਉਹਦੇ ਵਿੱਚ ਕੀ ਕੀ ਅ, ਅਲੱਗ ਹੈ ਬਾਕੀ ਨਾਲੋਂ, ਤੇ ਅਸੀਂ ਡੀਸੀ ਸਾਹਿਬ ਤੋਂ ਵੀ ਪਤਾ ਕਰਾਂਗੇ ਕਿ ਉਹ ਕਿਸ ਪਰਪਸ ਨਾਲ ਇੱਥੇ ਆਏ ਹੈ। ਔਰ ਸੋ ਡੀਸੀ ਸਾਹਿਬ ਪਹੁੰਚ ਗਏ ਆ। ਹਾਂਜੀ ਸਰ।
ਅੱਜ ਮੈਂ ਸਰਦਾਰ ਚਰਨਜੀਤ ਸਿੰਘ ਝੱਜ, ਅ, ਜਿਹੜੇ ਸਾਡੇ ਨਵਾਂ ਸ਼ਹਿਰ ਦੇ ਬੰਗਾ ਏਰੀਆ ਦੇ ਬਹੁਤ ਪ੍ਰੋਗਰੈਸਿਵ ਫਾਰਮਰ ਨੇ, ਇਹਨਾਂ ਦੇ ਮੈਂ ਅ, ਪਿੰਡ ਆਇਆ। ਇਹ ਪਰਾਲੀ ਨੂੰ ਬਿਲਕੁਲ ਅੱਗ ਨਹੀਂ ਲਾਉਂਦੇ। ਪਿਛਲੇ ਵੀਹ ਸਾਲ ਤੋਂ ਇਹਨਾਂ ਨੇ ਪਰਾਲੀ ਨੂੰ ਅ, ਜ- ਆਪਣੀ ਅ, ਜਿਹੜਾ ਝੋਨਾ ਹੁੰਦਾ ਹੈ, ਉਸ ਤੋਂ ਬਾਅਦ ਜਿਹੜੀ ਪਰਾਲੀ ਹੁੰਦੀ ਹੈ, ਉਹਨੂੰ ਅੱਗ ਨਹੀਂ ਲਾਈ। ਅ, ਮੈਂ ਇਹਨਾਂ ਨੂੰ ਕੰਗ੍ਰੈਚੁਲੇਟ ਕਰਨ ਵਾਸਤੇ ਸਪੈਸ਼ਲੀ ਇੱਥੇ ਆਇਆ। ਇਹਨਾਂ ਨੇ ਇੱਕ ਹੋਰ ਪ੍ਰੋਜੈਕਟ ਗੁੜ ਦਾ ਵੀ ਲਾਇਆ ਹੈ ਇੱਥੇ, ਜਿਹੜਾ ਕਿ ਰੋਜ਼ ਦਾ ਬਾਰਾਂ ਤੋਂ ਤੋਂ ਪੰਦਰਾਂ ਕੁਇੰਟਲ ਗੁੜ ਕੱਢਦੇ ਨੇ, ਜਿਹੜਾ ਹੈਂਡ ਟੂ ਹੈਂਡ ਵਿਕ ਜਾਂਦਾ ਹੈ। ਬਹੁਤ ਅੱਛਾ ਇਹ ਪ੍ਰੋਜੈਕਟ ਹੈਗਾ। ਇਹ ਜਿਹੜੀ ਪਰਾਲੀ ਹੈਗੀ ਹੈ, ਜੇ ਤੁਸੀਂ ਖੇਤ ਦੇ ਵਿੱਚ ਹੀ ਉਹਨੂੰ ਫ- ਫਿਰ ਤੋਂ ਵਾਹ ਦਿਓ ਤਾਂ ਉਹ ਖਾਦ ਦਾ ਕੰਮ ਕਰਦੀ ਹੈ। ਜਿਹੜੀ ਇਹਨਾਂ ਦਾ ਆਊਟਪੁੱਟ ਹੈਗੀ ਹੈ ਅ, ਕ- ਜ- ਇਹਨਾਂ ਦੀ ਜਿਹੜੀ ਕ੍ਰੌਪ ਦੀ, ਉਹ ਦਸ ਪਰਸੈਂਟ ਵੱਧ ਗਈ ਹੈ ਪਰਾਲੀ ਨੂੰ ਅੱਗ ਨਾ ਲਾਉਣ ਕਰਕੇ। ਤੇ ਮੇਰੇ ਖਿਆਲ ਅੱਧਾ ਪਿੰਡ ਹੁਣ ਇਹਨਾਂ ਨਾਲ ਆਲਰੇਡੀ ਜੁੜ ਗਿਆ ਹੈ ਤੇ ਇਹਨਾਂ ਨੂੰ ਵੇਂਹਦੇ ਵੇਂਹਦੇ ਮੈਨੂੰ ਲੱਗਦਾ ਹੈ ਕਿ ਪੂਰਾ ਨਵਾਂ ਸ਼ਹਿਰ ਇਹਨਾਂ ਨਾਲ ਹੀ ਜੁੜ ਜਾਊਗਾ।
ਪਹਿਲਾਂ ਤਾਂ ਪੰਜਾਬ ਟੂਡੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਕਵਰੇਜ ਕਰਨ ਲੱਗੇ ਆ। ਅਤੇ ਡੀ ਸੀ ਸਾਹਿਬ ਆਏ ਸੀ ਅਤੇ ਉਹ ਮੈਂ ਸਾਡੀ ਮੀਟਿੰਗ ਹੁੰਦੀ ਆ ਅਤੇ ਚਾਰ ਦਿਨ ਪਹਿਲਾਂ ਮੀਟਿੰਗ ਸੀ। ਉਹ ਮੀਟਿੰਗ ਦੇ ਵਿੱਚ ਮੈਂ ਡੀ ਸੀ ਸਾਹਿਬ ਨਾਲ ਗੱਲਬਾਤ ਹੋਈ ਅਤੇ ਉਹ ਕਹਿੰਦੇ ਵੀ ਮੈਂ ਤੁਹਾਡਾ ਪ੍ਰੋਜੈਕਟ ਦੇਖਣਾ ਵੀ ਜੇ ਵੱਡਾ ਆ, ਤੁਸੀਂ ਇੰਨਾ ਗੁੜ ਕੱਢਦੇ ਆ। ਪਹਿਲਾਂ ਤਾਂ ਉਹਨੇ ਮੈਨੂੰ ਪੁੱਛਿਆ ਵੀ ਚੌਦਾਂ ਪੰਦਰਾਂ ਕੁਇੰਟਲ ਵੇਚਦੇ ਕਿੱਥੇ ਆ? ਮੈਂ ਕਿਹਾ ਕਾਊਂਟਰ ਸੇਲ ਹੈ। ਅਤੇ ਫਿਰ ਉਹ ਕਹਿੰਦੇ ਵੀ ਮੈਂ ਦੇਖਣਾ ਜ਼ਰੂਰ ਆ। ਉਸ ਦਿਨ ਉਹਨਾਂ ਨੂੰ ਥੋੜ੍ਹਾ ਕੰਮ ਹੋ ਗਿਆ, ਅੱਜ ਉਹਨਾਂ ਨੇ ਸਮਾਂ ਕੱਢਿਆ, ਆਏ ਆ ਅਤੇ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕੀਤਾ ਅਤੇ ਵੀ ਤੁਸੀਂ ਚਲੋ ਆਏ ਆ। ਅਤੇ ਬਾਕੀ ਗੁੜ ਦੇ ਬਾਰੇ ਉਹਨਾਂ ਨੇ ਕਾਫੀ ਮੈਨੂੰ ਵਧੀਆ ਸ਼ਾਬਾਸ਼ ਦਿੱਤੀ ਆ।
ਤੇ ਸ਼ੁੱਧਤਾ ਬਾਰੇ ਕੀ ਕਹਿਣਾ ਚਾਹੋਗੇ?
ਸ਼ੁੱਧਤਾ ਦੇਖੋ, ਆਪਾਂ ਪਹਿਲਾਂ ਹੀ ਸ਼ੁੱਧਤਾ ਰੱਖੀ ਆ। ਆਪਾਂ ਇਹੀ ਗੱਲ ਪਹਿਲਾਂ ਤੋਂ ਰੱਖੀ ਆ ਵੀ ਅਸੀਂ ਇੱਥੇ ਕੁਰਸੀਆਂ ਰੱਖੀਆਂ ਆ, ਕੁਰਸੀਆਂ ਦੇ ਉੱਤੇ ਲੋਕ ਬਹਿ ਜਾਂਦੇ ਆ, ਉਹਨਾਂ ਦੇ ਸਾਹਮਣੇ ਬਣਾਉਂਦੇ ਆ, ਤਿਆਰ ਕਰਦੇ ਆ। ਇਹ ਨਹੀਂ ਵੀ ਕੋਈ ਓਹਲੇ ਕਰਦੇ ਆ। ਅਤੇ ਜੇ ਕਿਸੇ ਨੂੰ ਕੋਈ ਸ਼ੱਕ ਹੋਵੇ, ਉਹ ਸਾਡੇ ਉੱਥੇ ਭੱਠੀਆਂ ਦੇ ਕੋਲ ਬਹਿ ਕੇ ਬਹਿ ਜਾਵੇ। ਜੇ ਅਸੀਂ ਉਹਦੇ ਵਿੱਚ ਕੋਈ ਚੀਜ਼ ਪਾਉਂਦੇ ਹੋਈਏ, ਅਸੀਂ ਇਕਵੰਜਾ ਹਜ਼ਾਰ ਰੁਪਈਆ ਉਹਨੂੰ ਉਸੇ ਵੇਲੇ ਦੇਵਾਂਗੇ। ਉਹ ਦੱਸ ਦੇਵੇ ਵੀ ਤੁਸੀਂ ਆਹ ਗਲਤ ਚੀਜ਼ ਪਾਤੀ ਆ, ਲੈਬੋਰਟਰੀ 'ਚ ਟੈਸਟ ਕਰਾ ਲਵੇ, ਕੋਈ ਜੋ ਮਰਜ਼ੀ ਕਰ ਲਵੇ। ਅਸੀਂ ਬੈਠੇ ਹਾਂ, ਇਸ ਜ਼ਿੰਮੇਵਾਰ ਹਾਂ ਅਸੀਂ ਅਸੀਂ ਕੁਛ ਪਾਉਂਦੇ ਨਹੀਂ।
ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਅਜੋਕੇ ਸਮੇਂ ਵਿੱਚ ਸਾਡਾ ਜਿਹੜਾ ਯੂਥ ਆ, ਉਹ ਸਾਰਾ ਹੀ ਬਾਹਰ ਵੱਲ ਨੂੰ ਰੁੱਖ ਕੀਤਾ ਹੋਇਆ, ਉਹਨਾਂ ਨੂੰ ਸਰਦਾਰ ਚਰਨਜੀਤ ਸਿੰਘ ਝੱਜ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਆ, ਸੰਦੇਸ਼ ਲੈਣਾ ਚਾਹੀਦਾ ਕਿ ਜੇ ਆਪਾਂ ਇਸ ਤਰ੍ਹਾਂ ਦਾ ਕੁਲਹਾੜੀ ਲਾ ਲਈਏ, ਜਿਹੜੀ ਕਿ ਮਾਡਰਨ ਤਰੀਕੇ ਨਾਲ ਤਿਆਰ ਕੀਤੀ ਗਈ ਆ, ਅਤੇ ਆਪਾਂ ਇੱਥੇ ਰਹਿ ਕੇ ਆਪਾਂ ਬਹੁਤ ਸਾਰਾ ਮੁਨਾਫਾ ਕਮਾ ਸਕਦੇ ਹੈਗੇ ਹਾਂ। ਅਤੇ ਚਰਨਜੀਤ ਸਿੰਘ ਝੱਜ ਜੀ, ਮੈਨੂੰ ਲੱਗਦਾ ਵੀ ਲਗਭਗ ਦਸ ਸਾਲਾਂ ਤੋਂ ਇਹ ਜਿਹੜਾ ਕੰਮ ਬੜੀ ਸਫਲਤਾਪੂਰਵਕ ਕਰ ਰਹੇ ਆ ਅਤੇ ਇੱਥੇ ਵੀ ਇਹਨਾਂ ਨੇ ਲਗਭਗ ਬਹੁਤ ਸਾਰੇ ਬੰਦਿਆਂ ਨੂੰ ਰੁਜ਼ਗਾਰ ਵੀ ਦਿੱਤਾ ਹੋਇਆ ਹੈਗਾ, ਅਤੇ ਇਸ ਲਈ ਯੂਥ ਨੂੰ ਇਹਨਾਂ ਤੋਂ ਜ਼ਰੂਰ ਸਬਕ ਲੈਣਾ ਚਾਹੀਦਾ।
ਅ, ਮੈਂ ਡਾਕਟਰ ਦਲਜੀਤ ਸਿੰਘ ਗਿੱਲ, ਬਾਗਬਾਨੀ ਵਿਭਾਗ ਤੋਂ ਆ, ਅਸਿਸਟੈਂਟ ਡਾਇਰੈਕਟਰ ਹਾਰਟੀਕਲਚਰ। ਮੈਂ ਭਾਜੀ ਉਹਨਾਂ ਨੂੰ ਪਹਿਲਾਂ ਵੀ ਮਿਲਦਾ ਰਹਿੰਦਾ, ਕਿਉਂਕਿ ਮੈਂ ਮੇਰਾ ਇਹੀ ਰਸਤਾ ਆ ਆਉਣ ਜਾਣ ਦਾ ਸਵੇਰੇ ਸ਼ਾਮ। ਬਹੁਤ ਵਧੀਆ ਇਹਨਾਂ ਦੇ ਰੌਣਕ ਲੱਗੀ ਰਹਿੰਦੀ ਰਹੀ ਹੈ ਸੀਜ਼ਨ 'ਤੇ। ਮੈਂ ਦੇਖਿਆ ਬਹੁਤ ਵੱਡੇ ਪੱਧਰ 'ਤੇ ਇਹਨਾਂ ਨੇ ਇਸ ਵਾਰੀ ਵੀ ਕੰਮ ਕੀਤਾ ਔਰ ਕੁਆਲਿਟੀ ਦਾ ਕੰਮ ਕਰਦੇ ਆ। ਔਰ ਮੀਟਿੰਗ ਦੇ ਵਿੱਚ ਜਿਵੇਂ ਡੀ ਸਾਹਿਬ ਨੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਤੇ ਉਹਨਾਂ ਨੂੰ ਲੱਗਾ ਕਿ ਵੇਖਣਾ ਚਾਹੀਦਾ ਪ੍ਰੈਕਟੀਕਲੀ ਜਾ ਕੇ, ਉਹਨਾਂ ਨੇ ਅੱਜ ਆ ਕੇ ਦੇਖਿਆ, ਬੜੇ ਸਾਰੇ ਖੁਸ਼ ਹੋਏ ਆ। ਔਰ ਸਭ ਤੋਂ ਵੱਡੀ ਗੱਲ ਹੈ ਵੀ ਅ, ਇਹਨਾਂ ਦੀਆਂ ਇਹਨਾਂ ਦੇ ਬਾਰੇ ਸੁਣ ਕੇ ਯੂਨੀਵਰਸਿਟੀ ਦੇ ਜਦੋਂ ਆਏ ਨੇ, ਸਾਡੇ ਮਾਨਸਾ ਤੋਂ ਦੋ ਭਰਾ ਸਾਡੇ ਨਾਲ ਖੜ੍ਹੇ ਆ, ਉਹ ਸਪੈਸ਼ਲੀ ਇਹਨਾਂ ਦਾ ਵੇਲਣਾ ਵੇਖਣ ਆਏ ਆ ਵੀ ਇਹ ਕਿਵੇਂ ਕੰਮ ਕਰਦੇ ਆ। ਮੈਨੂੰ ਉਮੀਦ ਹੈ ਪੱਕੀ ਕਿ ਉਹ ਮਾਨਸੇ ਜਾ ਕੇ ਇਸ ਤਰ੍ਹਾਂ ਦਾ ਪ੍ਰੋਜੈਕਟ ਸਥਾਪਿਤ ਕਰਨਗੇ। ਅਤੇ ਇਹੀ ਸਾਡਾ ਸਾਰਿਆਂ ਦਾ ਅੱਜ ਇੱਥੇ ਆਉਣ ਦਾ ਮਕਸਦ ਵੀ ਇਹੀ ਹੈ ਕਿ ਅਸੀਂ ਜੇ ਸਾਡੇ ਪ੍ਰੋਗਰੈਸਿਵ ਫਾਰਮਰ ਨੇ ਜਿਹੜੇ, ਉਹਨਾਂ ਦੀ ਰੀਸ ਕਰਾ ਕੇ ਅਸੀਂ ਹੋਰਨਾਂ ਫਾਰਮਰ ਨੂੰ ਪ੍ਰੈਕਟੀਕਲੀ ਵਿਖਾ ਕੇ ਅਤੇ ਹੋਰਾਂ ਨੂੰ ਵੀ ਇਸ ਪਾਸੇ ਤੋਰੀਏ। ਇਹਦੇ ਨਾਲ ਵੱਡੇ ਪੱਧਰ 'ਤੇ ਸਾਡਾ ਜਿਹੜਾ ਯੂਥ ਆ, ਉਹ ਖੇਤੀ ਵਾਲੇ ਪਾਸੇ ਨੂੰ ਆਵੇ ਔਰ ਜਿਹੜੀ ਖੇਤੀ ਵਿਭਿੰਨਤਾ ਦੇ ਵਿੱਚ ਅਸੀਂ ਵੱਧ ਤੋਂ ਵੱਧ ਯੋਗਦਾਨ ਪਾ ਕੇ ਆਪਣੇ ਕਿਸਾਨਾਂ ਦਾ ਜਿਹੜਾ ਅ, ਜੀਵਨ ਪੱਧਰ ਆ, ਉਹਨੂੰ ਉੱਚਾ ਚੱਕੀਏ। ਧੰਨਵਾਦ।
ਹਾਈਜੀਨ ਹੈ, ਉਹ ਇੱਥੇ ਬਹੁਤ ਵਧੀਆ। ਇੱਦਾਂ ਦੀ ਹਾਈਜੀਨ ਕਿਸੇ ਵੀ ਵੇਲਣੇ 'ਤੇ ਅਸੀਂ ਅੱਜ ਤੱਕ ਨਹੀਂ ਦੇਖੀ ਹੈਗੀ। ਤੋ ਇਹਨਾਂ ਨੂੰ ਸ਼ਾਬਾਸ਼ ਹੈ ਔਰ ਸਾਨੂੰ ਫਖਰ ਹੈ ਆਪਣੇ ਇਲਾਕੇ 'ਤੇ, ਆਪਣੇ ਇਲਾਕੇ ਦੇ ਅਗਾਂਹ ਵਧੂ ਕਿਸਾਨਾਂ 'ਤੇ, ਇਹਨਾਂ ਦੇ ਸਰਦਾਰ ਚਰਨਜੀਤ ਸਿੰਘ ਹੋਣਾਂ 'ਤੇ, ਕਿ ਇਹਨਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਔਰ ਵਧੀਆ ਕੁਆਲਿਟੀ ਲੋਕਾਂ ਨੂੰ ਖਾਣ ਨੂੰ ਦਿੱਤੀ ਹੈ, ਕਿਉਂਕਿ ਗੁੜ ਸਿਹਤ ਵਾਸਤੇ ਚੀਨੀ ਦੀ ਜਗ੍ਹਾ 'ਤੇ ਅਗਰ ਇਹ ਅਪਣਾਇਆ ਜਾਵੇ ਤਾਂ ਬਹੁਤ ਵਧੀਆ, ਸਾਰੀਆਂ ਬਿਮਾਰੀਆਂ ਦੂਰ ਕਰਦਾ। ਅਦਰਵਾਈਜ਼ ਇਹ ਅਨੀਮੀਆ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਔਰ ਸਭ ਤੋਂ ਵੱਡੀ ਚੀਜ਼ ਜਿਹੜੀ ਹੈ, ਇਹਨਾਂ ਦੀ ਕੁਆਲਿਟੀ ਜਿਹੜੀ ਹੈ, ਪਿਓਰਿਟੀ ਹੈ ਔਰ ਹਾਈਜੀਨੈਸ ਹੈ, ਉਹ ਅ, ਬਿਲਕੁਲ ਕਮਾਲ ਦੀ ਹੈ ਔਰ ਬਹੁਤ ਵਧੀਆ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਆਪਣੇ ਵੱਲੋਂ ਵਧਾਈ ਦਿੰਦਾ। Thank you very much.
ਸਾਰਿਆਂ ਨੂੰ, ਮੇਰਾ ਨਾਮ ਜਸਵੰਤ ਸਿੰਘ ਹੈ। ਮੈਂ ਤੇ ਮੇਰਾ ਦੋਸਤ ਅਸੀਂ ਅ, ਮਾਨਸਾ ਤੋਂ ਆਏ ਹਾਂ। ਅਸੀਂ ਚੱਜ ਸਾਹਿਬ ਦੀ ਵੀਡੀਓ ਦੇਖੀ ਸੀ YouTube 'ਤੇ, ਜਿਸ ਤੋਂ ਅਸੀਂ ਪ੍ਰੇਰਿਤ ਹੋ ਕੇ ਅਸੀਂ ਖੁਦ ਨੇ ਵੀ ਡਿਸਾਈਡ ਕੀਤਾ ਵੀ ਅਸੀਂ ਆਪਣਾ ਵੇਲਣਾ ਲਾਈਏ। ਤਾਂ ਉਹਨਾਂ ਤੋਂ ਇਹ ਅ, ਰਾਏ ਲੈਣ ਆਏ ਹਾਂ, ਉਹਨਾਂ ਨੂੰ ਸਲਾਹ ਲੈਣ ਆਏ ਵੀ ਇਸ ਵਿੱਚ ਪ੍ਰੋਜੈਕਟ ਨੂੰ ਅਸੀਂ ਕਿਵੇਂ ਸ਼ੁਰੂਆਤ ਕੀਤੀ ਜਾਵੇ, ਵੀ ਕੀ ਉਹਦੇ ਵਿੱਚ ਬੇਸਿਕ ਇਨਫੋਰਮੇਸ਼ਨ ਹੈਗੀ ਹੈ। ਉਹ ਸਾਨੂੰ ਅ, ਚੱਜ ਸਾਹਿਬ ਜੀ ਹੈਲਪ ਕਰਨਗੇ ਵੀ ਕੀ ਕੀ ਲੋੜੀਂਦੀ ਸਾਨੂੰ ਕੰਮ ਸ਼ੁਰੂਆਤ ਵਿੱਚ ਦੇਖਣੇ ਪੈਣਗੇ, ਤਾਂ ਕਿ ਅਸੀਂ ਅੱਗੇ ਜਾ ਕੇ ਅਸੀਂ ਵੀ ਇਹਨਾਂ ਵਾਂਗੂ ਇੱਕ ਵਧੀਆ ਪ੍ਰੋਜੈਕਟ ਡਿਵੈਲਪ ਕਰ ਸਕੀਏ। ਧੰਨਵਾਦ ਜੀ।
ਨੇੜੇ ਨਾ ਜਾਵੇ, ਦੂਰ ਦਾ।
ਇਹਦੇ ਤੇ ਵੈਸੇ ਅੱਠ ਦਸ ਗੱਡੀਆਂ ਖੜੀਆਂ ਰਹਿੰਦੀਆਂ ਨੇ ਜੀ, ਮੈਂ ਵੀ ਦੇਖਦਾ।
ਅੱਛਾ।
ਅੱਗੇ ਪਏ ਹੋਏ ਗਾਂਡ ਦੇ ਨਾਲ ਸੀ ਨਾ, ਆਪਣੇ ਤੋਂ ਪਿੰਡਾਂ ਚੌਲ ਸੀ ਜਿਹਦੇ ਨਾਲ ਬਣਾਉਣਾ ਤਰਪਾਲ ਜਿਹਦੇ ਚ ਗੁੜ ਉੱਥੋਂ ਕੱਢ ਕੇ।
ਚੱਲੀ ਆ, ਬੰਦ ਨਹੀਂ ਕਰਨਾ। ਇਹਦੇ ਉਹਨੂੰ ਗੁੜ ਨੂੰ ਜੰਮਣ ਨਹੀਂ ਦੇਣਾ, ਜਾਣੀ ਪਤਲਾ ਰੱਖਣਾ। ਇਹਦੇ ਉੱਪਰੋਂ ਚੱਲ ਜਾਂਦੇ ਚੀਨੀ। ਆਹ ਤਾਂ ਜਿਹੜੇ ਬੰਦੇ ਕੋਲ ਆਉਂਦਾ, ਰਸ ਪੀਣੀ ਆ, ਉਹਨਾਂ ਲੈਣਾ, ਜਿਹੜਾ ਮਰਜ਼ੀ ਆਵੇ।
ਸਰ ਦੇਖਿਓ, ਇੱਧਰ ਦੇਖਿਓ।